ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਵਿੱਚ ਆਪਾਂ ਸਾਰਾ ਕੁਝ ਕਾਊਂਟ ਕਰਾਂਗੇ ਕਿ ਜਿਹੜਾ ਬੱਚਾ ਖਲੋਤਾ ਕਿੱਦਾਂ ਵਾ, ਹੱਥ ਕਿੱਦਾਂ ਜੋੜੇ ਉਹਨੇ, ਕਿੰਨੀ ਰਿਸਪੈਕਟ ਹੈਗੀ ਆ, ਕਿੰਨੀ ਸ਼ਰਧਾ ਹੈਗੀ ਆ। ਤੇ ਬਾਕੀ ਜਿਹੜੇ ਵੀ ਬੱਚੇ ਪਾਰਟਿਸਿਪੇਟ ਕਰ ਰਹੇ ਆ, ਸਾਰੇ ਜਣੇ ਅੱਗੋਂ ਵਧੀਆ ਕਰਿਓ, ਕਿਉਂਕਿ ਆਪਾਂ ਗਲਤੀ ਕਰ ਸਕਦੇ ਆ। ਤੇ ਸਭ ਤੋਂ ਪਹਿਲਾਂ ਆਏਗਾ ਸਮਾਈਲ। ਚਲੋ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਇਹ ਸੀ ਸਾਡਾ smile. Thank you very much. Next Japnoor Singh. ਕੈਮਰੇ ਵੱਲ ਦੇਖਣਾ, ਕੈਮਰੇ ਵੱਲ, ਕੈਮਰੇ ਵੱਲ ਦੇਖੋ। ਹਾਂ, ਹਾਂ ਬੇਟਾ, ਜਿੱਧਰ ਮਰਜ਼ੀ ਵੇ, ਸਾਰ ਚਾਰ ਮੇਰੇ ਕੈਮਰੇ ਆ।
ਉਧਰ ਇਸ ਸਾਈਡ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨ ਹੋਵਈ।
ਉਸ ਤੱਕ ਬੇਟਾ। ਲਵ ਜੀ, Lovedeep and next Gurnoor Singh and next ਦੋ ਗੁਰਨੂਰ ਆ, ਇੱਕ ਪਤਾ ਨਹੀਂ ਹੋਰ ਕਿਹੜਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੇ ਸੋ ਨਿਹਾਲ, ਸ੍ਰੀ ਅਕਾਲ।
ਗੁਰਨੂਰ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੇਰਾ ਨਾਮ ਗੁਰਨੂਰ ਆ? ਗੁਰਨੂਰ ਸਿੰਘ ਫਰੈਂਡ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Raghav and Shubhkaran be ready.
What your name?
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਪੁਰਖ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਸ਼ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ?
ਹਰਸ਼ਦੀਪ।
ਸੁਖਦੀਪ।
ਸੁਖਦੀਪ ਹੋ ਗਿਆ।
ਹੋ ਗਿਆ। ਇਹ ਗੁਰਪ੍ਰੀਤ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Jagnoor Singh and Karandeep be ready. Sahib Singh be ready. ਕੀ ਨਾਮ ਹੈ?
ਜਗਨੂਰ ਸਿੰਘ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਭੁੱਖੈ ਭੁੱਖ ਨਾ ਹੋਵਈ।
ਕੀ ਨਾਮ ਹੈ?
ਜਗਨੂਰ ਸਿੰਘ।
ਕਰਨਦੀਪ ਸਿੰਘ। ਕਰਨਦੀਪ ਸਿੰਘ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨਾ ਹੋਵਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ?
ਸਾਹਿਬ ਸਿੰਘ।
Ranveer Singh from Holy Heart.
And Bikramjit Singh be ready and Amarraj Singh be ready. Amar ਪਤਾ ਨੀ ਕੀ ਲਿਖਿਆ, ਅੰਮ੍ਰਿਤ ਰਾਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਕਰਮਜੀਤ ਬਿਕਰਮਜੀਤ ਸਿੰਘ ਚਾਂਪਾਂ ਵਾਲੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੰਮ੍ਰਿਤ ਰਾਜ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇਹਨੇ ਕਰਨਾ ਇੱਕ ਦੋ ਬੱਚੇ ਬਸ, ਹੋਰ ਜਗ੍ਹਾ ਨਹੀਂ, ਤੁਸੀਂ ਲੇਟ ਹੋ ਗਏ। ਇਧਰ ਆ, ਨਾ ਬੋਲ। ਮਨਰਾਜ ਆ ਜਾ।
ਹੋਰ ਇੱਕ ਗੁੜੀਆ ਵੀ ਹੈਗੀ ਜਿਹੜੇ ਕਹਿੰਦੇ ਨਾਲ। ਉਹ ਬੁਲਾਓ ਗੁੜੀਆ ਨੂੰ, ਬੁਲਾਇਓ ਦੋ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੁਜੀ ਸਾਹਿਬ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੇ ਸੋਚ ਨਾ ਹੋਵਈ ਜੇ ਸੋਚੈ।
ਐਂਡ
ਇਹ ਵੀ ਬੋਲ ਗਿਆ।
ਮਨਰਾਜ ਸਮਰੱਥ, ਕੀ ਨਾਂ ਤੇਰਾ ਓਏ?
ਐਸ਼ੇ ਨਹੀਂ ਮਿਲਦੇ ਬਸ।
ਐਸ਼ਲੀ ਵੀ ਆ ਗਈ ਹੈ। ਰੁਮਾਲ ਵੱਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪਜੀ ਸਾਹਿਬ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰਮਨਪ੍ਰੀਤ ਨਹੀਂ ਹੈ ਕੋਈ? ਬਸ ਹੋ ਗਿਆ ਸਾਰਿਆਂ ਦਾ।
ਉਹ ਆ ਗਿਆ ਮਗਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰੀਤ।
ਉਹ ਬੱਲੇ, ਤੂੰ ਕਿੱਧਰੋਂ ਆ ਗਿਆ?
ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਅੱਗੇ ਕੁਝ ਹੋ ਗਏ ਸਾਰੇ ਮੁੰਡੇ? ਐਸ਼ਲੀਨ ਕੌਰ, ਬੋਲਣਾ ਤੂੰ?
ਬੈਗ ਵਿੱਚ ਟੰਗਿਆ ਅਬੂ ਧਾਬੀ ਚੱਲਾਂ।
ਵੀਰਵਾਰ ਆਉਂਦੇ ਜੇ ਜਾਂ ਕੰਪੀਟੀਸ਼ਨ ਦੇ ਉਦੋਂ ਜਿਮ ਆਇਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ ਚੁੱਪ ਨ ਹੋਵਈ ਜੇ ਲਾਇ ਨ ਹਰਿ ਅਵਤਾਰ।
ਬੇਟਾ ਉੱਥੋਂ ਤੱਕ। ਦੂਜੀ ਗੁੜੀਆ ਕਿੱਥੇ ਆਪਣੀ ਕੇਸਕੀ ਵਾਲੀ? ਕੀ ਨਾਮ ਪੁੱਤ ਹੈ? ਜਸਮੀਤ ਕੌਰ। ਵਾਈ ਤੇ ਆਜੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ।
ਮੈਂ ਤੁਹਾਨੂੰ ਅਨਾਉਂਸ ਕਰਦਾ, ਜਿੰਨਾ ਵੀ ਹੁਣ ਤੱਕ ਸਾਰਿਆਂ ਨੇ ਗੁਰਬਾਣੀ ਸਿਖਾਈ ਆ, ਸਭ ਤੋਂ ਜ਼ਿਆਦਾ ਬੈਸਟ ਸ਼ੁਭ ਇਹਨੇ ਵਧੀਆ ਕੀਤਾ ਵਾ, ਇਹਦੀ ਫਸਟ ਪਲੇਸ ਆ ਵੀ ਗਈ ਏ। ਜ਼ੋਰਦਾਰ ਕਲੈਪਿੰਗ ਕਰਕੇ ਜੈਕਾਰਾ ਛੱਡ ਦਿਓ। ਸਤਿ ਸ੍ਰੀ ਅਕਾਲ। ਹੋਰ ਕੋਈ ਰਹਿ ਨਹੀਂ ਗਿਆ? ਹੁਣ ਥੋੜਾ ਕੰਪੀਟੀਸ਼ਨ ਹਾਰਡ ਹੋਣਾ ਤੇਰਾ ਸੁਣਾਉਣਾ। ਇੱਕ ਇਹ ਫਸਟ ਹੋ ਗਿਆ, ਹੁਣ ਸੈਕੰਡ ਸੈਕੰਡ ਦਾ ਕੰਪੀਟੀਸ਼ਨ ਹੋਏਗਾ, ਠੀਕ ਆ? ਹੁਣ ਮੇਰੇ ਦੱਸਣਾ ਨਹੀਂ ਤੁਹਾਡੀ ਗਲਤੀ ਹੈ, ਤੁਸੀਂ ਅਲਰਟ ਹੋਏ ਨਾ, ਤੁਹਾਨੂੰ ਦੱਸੂਗਾ ਕਿੱਥੇ ਕਿੱਥੇ ਤੁਸੀਂ ਗਲਤ ਹੋਏ ਜੀ। ਆ ਜਾ, ਕੀ ਨਾਂ ਤੇਰਾ? ਚਹਿਲ
ਸ਼ਹਿਰ
ਹਰਨੂਰ ਆ ਜਾ।
ਉਹ ਬੈਗ ਬੈਗ ਪਾ ਗਿਆ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ।
ਤੇ ਕਰ ਦੇ ਤੇਰਾ ਸਿਸਟਮ ਥੋੜਾ। ਕੀ ਨਾਂ ਤੇਰਾ?
ਕਹਿਣ ਤੇ ਬੜਾ ਕੋਈ ਚਾਹੁੰਦੇ ਤੈਨੂੰ।
ਫਤਿਹ ਕਈਆਂ ਨੇ ਬੁਲਾਈ ਨਹੀਂ ਆ, ਤੁਹਾਨੂੰ ਮੈਂ ਸਾਰਾ ਸਮਝਾਇਆ ਸੀ ਪਹਿਲਾਂ, ਫਤਿਹ ਨਹੀਂ ਬੁਲਾਈ ਤੁਸੀਂ, ਬਸ ਠੀਕ ਹੈ ਨਾ?
ਹਾਂ ਨਹੀਂ ਹੁਣ ਕੀ ਐ ਭਾਈ
ਹੁਣ ਜਿਹੜੇ ਮੈਂ ਨਾਮ ਨਾਮ ਨੋਟ ਕਰਾਂਗਾ ਨਾ, ਉਹ ਮੇਰੇ ਕੋਲ ਆਓ। ਇੱਕ ਆਵੇ ਜਪਨੂਰ, ਆ ਜਾ। ਇੱਕ ਆਵੇ ਗੁਰਨੂਰ,
ਆਪਣਾ ਹੀ ਨਾਂ ਲੈ ਦੇ।
ਇਹ ਫਰੈਂਡਸ, ਸ਼ੁਭ ਕਰਨ, ਅਰਸ਼ਦੀਪ, ਬਿਕਰਮਜੀਤ ਐਂਡ ਹਰਨੂਰ ਸਿੰਘ। ਮੈਨੂੰ ਸਾਰੇ ਬੱਚੇ ਪਿਆਰੇ ਆ, ਪਰ ਜੇ ਪੁੱਤ ਅੱਜ ਆਪਾਂ ਗੁਰਬਾਣੀ ਗਲਤ ਪੜਾਂਗੇ ਨਾ, ਇਹ ਨਹੀਂ ਕਿ ਮੈਂ ਬਹੁਤ ਵੱਡਾ ਟੀਚਰ ਆ, ਮੈਨੂੰ ਪੂਰੀ ਵਧੀਆ ਆਉਂਦੀ ਆ, ਮੈਂ ਵੀ ਤੁਹਾਡੇ ਵਰਗਾ ਹੀ ਆ, ਪਰ ਤੁਹਾਨੂੰ ਮੈਂ ਦੱਸੂਗਾ ਕਿੱਥੇ ਕਿੱਥੇ ਤੁਸੀਂ ਗਲਤੀਆਂ ਕੀਤੀਆਂ, ਜਿਹੜੀਆਂ ਜ਼ਿਆਦਾਤਰ ਕਿੱਥੇ ਗਲਤੀਆਂ ਹੋਈਆਂ, ਉਹਨੂੰ ਆਪਾਂ ਠੀਕ ਕਰਨਾ ਅੱਗੇ ਤੋਂ। ਇਹ ਕਿੰਨੇ ਲੜਕੇ ਹੋ ਗਏ? ਫਸਟ ਜਿਹੜੀ ਉਹ ਆਪਣੀ ਯਸ਼ਮੀਤ ਆ ਗਈ ਆ, ਇਹਨਾਂ ਵਿੱਚੋਂ ਆਪਾਂ ਸੈਕਿੰਡ ਤੇ ਥਰਡ ਕੱਢਣਾ, ਠੀਕ ਆ? ਸਭ ਤੋਂ ਪਹਿਲਾਂ ਆਵੇ ਜਪਨੂਰ।
ਹਾਂ ਥੋੜਾ ਜਿਹਾ।
ਪੜ੍ਹਨਾ।
ਕੋਈ ਗੱਲ ਨਹੀਂ, ਮੈਂ ਫੜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੈ ਸੋਚ ਨ ਹੋਵਈ।
ਤੁਹਾਨੂੰ ਮੈਂ ਕਿੱਥੋਂ ਤੱਕ ਕਿਹਾ ਉੱਥੋਂ ਤੱਕ ਸੁਣਾਉਣਾ ਪੁੱਤ, ਅੱਗੇ ਨਹੀਂ ਸੁਣਾਉਣਾ। ਗੁਰਨੂਰ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਸ਼ੁਭ ਕਰਨ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ।
ਤੂੰ ਪਹਿਲਾਂ ਜ਼ਿਆਦਾ ਵਧੀਆ ਬੋਲ ਗਿਆ, ਤੂੰ ਆ ਗਿਆ। ਅਰਸ਼ਦੀਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਗੇ ਤੋਂ ਦੋ ਬੱਚੇ ਅਲਰਟ ਰਿਓ। ਇੱਥੇ ਸਾਰਾ ਵਧੀਆ ਬੋਲ ਗਿਆ, ਜਿੱਥੇ ਗੁਰ ਪ੍ਰਸਾਦ ਬੋਲਣਾ ਉੱਥੇ ਪ੍ਰਸ਼ਾਦ ਨਹੀਂ ਬੋਲਣਾ। ਪ੍ਰਸ਼ਾਦ ਬੇਟਾ ਦੂਜਾ ਹੁੰਦਾ ਜਿਹੜਾ ਆਪਾਂ ਕੜਾਹ ਪ੍ਰਸ਼ਾਦ ਲੈਂਦੇ ਆ। ਇੱਥੇ ਮਿਸਟੇਕ ਕਰ ਗਿਆ, ਨਹੀਂ ਤੇ ਲੜਕਾ ਵਿੱਚ ਕੁਆਲੀਫਾਈਡ ਸੀ। ਅੱਗੋਂ ਤੋਂ ਤੁਹਾਨੂੰ ਇੱਕ ਇੱਕ ਛੋਟਾ ਜਿਹਾ ਸਮਝਾਤਾ ਜੇ, ਅੱਗੋਂ ਧਿਆਨ ਰੱਖਿਓ। ਗੁਰ ਪ੍ਰਸ਼ਾਦ ਨਹੀਂ ਬੋਲਣਾ, ਗੁਰ ਪ੍ਰਸਾਦ ਹੈਗਾ ਵਾ, ਠੀਕ ਆ, ਉਹ ਚ ਬਿੰਦੀ ਨਹੀਂ ਬੋਲਣੀ। ਬਿਕਰਮਜੀਤ ਸਿੰਘ ਫਰੋਮ ਚਾਂਪਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ।
ਹੁਣ ਤੁਹਾਨੂੰ ਮੈਂ ਹੌਲੀ ਦੱਸੀ ਜਾਂਦਾ, ਇਹ ਸ਼ੁਰੂਆਤ ਤੇ ਗਲਤ ਹੋ ਗਿਆ। ਏਕਮਕਾਰ ਨਹੀਂ ਬੋਲਣਾ, ਊੜੇ ਦਾ ਮੂੰਹ ਖੁੱਲਾ ਕਿਤੇ ਵੀ ਜਦੋਂ ਗੁਟਕਾ ਸਾਹਿਬ ਖੋਲੋਗੇ ਧਿਆਨ ਵੇਖਿਓ, ਇੱਕ ਓੰਕਾਰ ਬੋਲਣਾ। ਕਿੱਦਾਂ ਬੋਲਣਾ? ਤੁਸੀਂ ਅੱਧਿਆਂ ਬੱਚਿਆਂ ਨੇ ਬੋਲਿਆ ਏਕਮਕਾਰ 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 ਨਹੀਂ ਬੋਲਣਾ, ਇੱਕ ਓੰਕਾਰ ਬੋਲੋ ਪਿੱਛੇ। ਇੱਕ ਉਹ ਫਾੜੀ ਖਲੋ ਜਾਓ। ਇੱਕ ਓੰਕਾਰ, ਬਸ ਇਹ ਚੀਜ਼ ਸੁਧਾਰ ਲਓ ਬੇਟਾ। ਊੜੇ ਦਾ ਮੂੰਹ ਖੁੱਲਾ, ਇਹਦਾ ਮਤਲਬ ਹੁੰਦਾ ਪ੍ਰਮਾਤਮਾ ਇੱਕ ਆ। ਤੁਸੀਂ ਅੱਧਿਆਂ ਬੱਚਿਆਂ ਨੇ ਬੋਲਿਆ ਏਕਮਕਾਰ ਏਕਮਕਾਰ ਏਕਮਕਾਰ, ਗੁੜੀਆਂ ਨੇ ਸਹੀ ਬੋਲਿਆ ਬਿਲਕੁਲ ਠੀਕ ਆ। ਇਹ ਚੀਜ਼ ਨੂੰ ਆਪਾਂ ਸੁਧਾਰਨਾ ਅੱਗੋਂ ਜਿੱਥੇ ਕਿਸੇ ਨੇ ਮਿਸਟੇਕ ਕੀਤੀ ਆ। ਆ ਜਾ ਬੇਟਾ।
ਐਂਡ ਹਰਨੂਰ ਸਿੰਘ। ਚਲੋ, ਤੁਹਾਨੂੰ ਮੈਂ ਹੁਣ ਅਲਰਟ ਹੋ ਸਕਦੇ ਤੁਸੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਏਕ ਓੰਕਾਰ ਸਤਿਨਾਮ ਕਰਤਾ ਪੁਰਖ।
ਸਹੀ ਬੋਲਿਆ ਨੇ? ਤੈਨੂੰ ਬੜਾ ਹੁਣ ਸਮਝ ਆਇਆ ਜੇ। ਵੇਖ ਕੇ ਵੀ ਨਹੀਂ ਨਕਲ ਮਾਰਨੀ ਆਉਂਦੀ।
ਦੁਬਾਰਾ ਬੋਲੀ, ਕੀ ਹੈ?
ਏਕ ਓੰਕਾਰ ਸਤ
ਚੱਲ ਆਇਆ। ਮੈਂ ਕਰਦੇ ਵੀਡੀਓ।
ਬੋਲੇ ਸੋ ਨਿਹਾਲ।
ਆਪੇ ਜਕਾਰੇ ਛੱਡ ਲਾ ਪਏ ਨਾ ਹੁਣ ਜੋਸ਼।
ਇੱਧਰ ਨੂੰ ਕਿੱਧਰ ਚੱਲਾਂ?
ਜਪਨੂਰ। ਹੁਣ ਤੁਸੀਂ ਤਿੰਨੇ ਜੇਤੂ ਹੋਏ ਜੇ ਤੇ ਇਕੱਠਿਆਂ ਨੂੰ ਜਕਾਰਾ ਛੱਡ ਕੇ ਤੇ ਫਿਰ ਫਤਿਹ ਬੁਲਾਓ ਤੇ ਫਿਰ ਐਕਸੇ ਲਾਓ, ਠੀਕ ਆ? ਇਕੱਠਿਆਂ ਇਕੱਠਿਆਂ ਜਕਾਰਾ ਛੱਡਣਾ, ਤੁਹਾਡੀ ਇੱਕੋ ਆਵਾਜ਼ ਆਵੇ, ਉਹਨਾਂ ਪਿੱਛੇ ਖੜਨਾ, ਇਕੱਠਿਆਂ ਜਕਾਰਾ ਛੱਡਣਾ ਜੀ।
Three, two, one.
ਫਤਿਹ ਬੁਲਾਓ। ਗੁੱਡ, ਚੜ੍ਹਦੀ ਕਲਾ ਹੋ ਸਾਰੇ ਜਣੇ।
ਸਮਾਪਤੀ।
ਚਲੋ ਸ਼ਾਬਾਸ਼, ਚਲੋ ਚਲੋ ਚਲੋ, ਸ਼ਾਬਾਸ਼। ਬਹੁਤ ਧੰਨਵਾਦ ਤੁਹਾਡਾ। ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ। ਮਾਂ ਪਿਓ ਦੇ ਸਤਿਕਾਰ ਕਰੋ, ਵੱਡਿਆਂ ਦਾ ਛੋਟਿਆਂ ਦਾ ਸਤਿਕਾਰ ਕਰੋ, ਚੜ੍ਹਦੀ ਕਲਾ 'ਚ ਰਹੋ। ਟੈਕਸੀ ਹੋ ਗਈ ਪੁੱਤ? ਟੈਕਸੀ ਹੋ ਗਈ ਹੈ? ਤੇ ਲਾਓ, ਆ ਗਿਆ।
ਬਸ ਦੂਜੀ ਲਈ ਹਲੇ, ਦੂਜੀ ਲਈ, ਤੀਜੀ ਲਈ।
ਲਾਓ ਲਾਓ।
ਮੈਂ ਨਹੀਂ ਡੈਡੀ ਬੁਲਾਣਾ ਵੀ।